ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਸਰ, ਹੁਣ ਕਿਹਾ ਇਹ ਜਾ ਰਿਹਾ ਕਿ ਬਿਹਾਰ ਚੋਣਾਂ ਦੇ ਜਿਹੜੇ ਨਤੀਜੇ ਆਏ ਨੇ ਉਹ ਨਿਰਪੱਖ ਨੇ, ਤੇ ਕਈਆਂ ਦਾ ਮੰਨਣਾ ਇਹ ਹੈ ਕਿ ਉਹ ਨਿਰਪੱਖ ਨਤੀਜੇ ਨਹੀਂ ਨੇ। ਤੁਸੀਂ ਕਿਵੇਂ ਆਖਦੇ ਹੋ?
ਦੇਖੋ ਜੀ, ਇਹਨਾਂ ਚੋਣ ਨਤੀਜਿਆਂ ਸੰਬੰਧੀ ਮੈਂ ਉਸ ਤਰੀਕੇ ਨਾਲ ਅਜੇ ਕੁਝ ਕਹਿਣ ਦੀ ਸਥਿਤੀ 'ਚ ਨਹੀਂਗਾ, ਕਿਉਂਕਿ ਜੋ ਕੁਝ ਦੱਸਿਆ ਕੀਤਾ ਕਤਰਿਆ ਜਾ ਰਿਹਾ ਨਾ, ਉਹ ਬੜਾ ਅਜੇ ਅਸਪਸ਼ਟ ਜਿਹਾ ਹੈ।
ਜੀ ਹੂੰ ਹੂੰ ਜੀ।
ਚੋਣ ਕਮਿਸ਼ਨਰ ਨੇ ਤੀਹ ਸਤੰਬਰ ਨੂੰ ਆਖਿਆ ਸੀ ਕਿ ਸੱਤ ਕਰੋੜ ਤਰਤਾਲੀ ਲੱਖ ਸਮਥਿੰਗ ਵੋਟਰ ਜਿਹੜੇ ਨੇ ਉਹ ਬਿਹਾਰ 'ਚ ਵੋਟ ਪਾਉਣਗੇ,
ਹੂੰ ਹੂੰ ਜੀ।
ਪਰ ਜਿਸ ਦਿਨ ਨੋਮੀਨੇਸ਼ਨ ਹੁੰਦੀ ਹੈ ਉਸ ਦਿਨ ਜਿਹੜੇ ਅੰਕੜੇ ਆਉਂਦੇ ਨੇ ਤੇ ਚੋਣ ਕਮਿਸ਼ਨਰ ਉਹਦੇ ਵਿੱਚ ਤਿੰਨ ਲੱਖ ਵੋਟਰਾਂ ਦਾ ਇਜ਼ਾਫਾ ਕਰ ਦਿੰਦਾ ਹੈ, ਔਰ ਤਿੰਨ ਲੱਖ ਵੋਟਰਾਂ ਦਾ ਇਜ਼ਾਫਾ ਜਿਹੜਾ ਆ ਉਹ ਚਲੇ ਜਾਂਦਾ ਹੈ ਸੱਤ ਕਰੋੜ ਲਗਭਗ ਛਿਆਲੀ ਲੱਖ ਵੋਟਰਾਂ ਤੇ।
ਹੂੰ ਜੀ। ਜੀ ਜੀ ਹੂੰ
ਹੁਣ ਉਹ ਤਿੰਨ ਲੱਖ ਵੋਟਰ ਜਿਹੜੇ ਤੁਹਾਡੇ ਇੱਕ ਹਫ਼ਤੇ ਦੇ ਵਿੱਚ ਹੀ ਅਠਾਰਾਂ ਸਾਲਾਂ ਦੇ ਹੋ ਗਏ, ਬਾਲਗ ਹੋ ਗਏ ਤੇ ਫਾਰਮ ਨੰਬਰ ਛੇ ਦੀ ਵਰਤੋਂ ਦੇ ਨਾਲ ਉਹ ਇੰਟਰੋਡਿਊਸ ਹੋ ਗਏ, ਉਹ ਵੋਟਰ ਲਿਸਟਾਂ 'ਚ ਆਏ, ਕਿੱਦਾਂ ਆਏ, ਕਿੱਥੇ ਗਏ, ਕਿੱਦਾਂ ਆਏ, ਇਹ ਆਪਣੇ ਆਪ ਵਿੱਚ ਇੱਕ ਸ਼ੰਕਾ ਦੀ ਸੂਈ ਉਹਦੇ ਤੇ ਖੜਦੀ ਹੈ।
ਹੂੰ ਹੂੰ ਜੀ।
ਦੂਸਰੀ ਗੱਲ ਇਹ ਹੈ ਕਿ ਬਹੁਤ ਵੱਡੀਆਂ ਟੀਮਾਂ ਦੇ ਕੋਲੋਂ ਵੀ ਏਡੀ ਵੱਡੀ ਇਲੈਕਸ਼ਨ ਦਾ ਐਨਾਲਿਸਿਸ ਜਿਹੜਾ ਆ ਉਹ ਨਿਰਧਾਰਤ ਦਿੱਤੇ ਹੋਏ ਸੱਤਾਂ ਦਿਨਾਂ 'ਚ ਨਹੀਂ ਹੋ ਸਕਦਾ, ਜਦੋਂ ਸਾਡੇ ਕੋਲ ਸੌਫਟਵੇਅਰ ਦੇ ਅਸੈਸ ਕਰਨ ਵਾਲਾ ਮਟੀਰੀਅਲ ਜਿਹੜਾ ਉਹ ਕੰਪਿਊਟਰ ਸਾਨੂੰ ਪ੍ਰੋਵਾਈਡ ਨਾ ਹੋਵੇ।
ਹੂੰ ਹੂੰ ਜੀ।
ਤੀਸਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਉਹ ਇਹ ਹੈ ਕਿ ਉਸ ਚੋਣ ਕਮਿਸ਼ਨਰ ਤੋਂ ਜਿਸ ਚੋਣ ਕਮਿਸ਼ਨਰ ਦੀ ਨਿਯੁਕਤੀ ਆਪ ਹੀ ਨਿਰਪੱਖ ਨਹੀਂ ਗੀ, ਉਹਦੇ ਕੋਲ ਨਿਰਪੱਖਤਾ ਦੀ ਆਸ ਕਰਨੀ ਵੀ ਕਾਹਦੇ ਲਈ ਹੈ?
ਹੂੰ ਹੂੰ ਜੀ ਜੀ।
ਦੇਖੋ, ਭਾਰਤ ਦਾ ਚੋਣ ਕਮਿਸ਼ਨਰ, ਇਹਦਾ ਵੀ ਆਪਣਾ ਇੱਕ ਇਤਿਹਾਸ ਹੈ, ਕੋਈ ਇਦਾਂ ਨਹੀਂਗਾ ਵੀ ਕੱਲ੍ਹ ਹੀ ਅਸੀਂ ਚੋਣ ਕਮਿਸ਼ਨਰ ਬਣਾਇਆ।
ਹੂੰ
ਭਾਰਤ ਦੇ ਚੋਣ ਕਮਿਸ਼ਨਰ ਦੀਆਂ ਸ਼ਕਤੀਆਂ, ਉਹਦੇ ਕੰਮ, ਉਹਨਾਂ ਬਾਰੇ ਕਿਸੇ ਕੋਲ ਲੁਕਿਆ ਹੋਇਆ ਨਹੀਂ, ਟੀ ਐਨ ਸੇਸ਼ਨ ਹੋਰਾਂ ਨੂੰ ਦੁਨੀਆ ਜਾਣਦੀ ਹੈ।
ਜੀ ਜੀ।
ਹੁਣ ਅਸੀਂ ਗਿਆਨ ਗਿਆਨੇਸ਼ ਹੋਰਾਂ ਦੀ ਜੇ ਗੱਲ ਕਰੀਏ ਤਾਂ ਇੱਕ ਗੱਲ ਸਮਝ ਆਉਂਦੀ ਹੈ ਕਿ ਇਹਨਾਂ ਦੀ ਚੋਣ ਪ੍ਰਕਿਰਿਆ ਕਿਉਂ ਬਦਲੀ ਗਈ।
ਹੂੰ ਹੂੰ
ਪਹਿਲਾਂ ਭਾਰਤ ਦਾ ਚੋਣ ਕਮਿਸ਼ਨ ਨਿਰਧਾਰਤ ਕਰਨ ਲਈ ਤਿੰਨ ਬੰਦਿਆਂ ਦੀ ਟੀਮ ਸੀ, ਇੱਕ ਚੀਫ ਜਸਟਿਸ ਆਫ ਇੰਡੀਆ, ਦੂਸਰਾ ਪ੍ਰਾਈਮ ਮਿਨਿਸਟਰ ਆਫ ਇੰਡੀਆ, ਤੀਸਰਾ ਆਪੋਜੀਸ਼ਨ ਲੀਡਰ ਆਫ ਪਾਰਲੀਮੈਂਟ।
ਜੀ ਜੀ। ਹੂੰ ਹੂੰ
ਤਿੰਨ ਬੰਦੇ ਤਿੰਨ ਵੱਖਰੇ ਵੱਖਰੇ ਪੋਲਾਂ ਤੇ ਖੜੇ ਨੇ ਤੇ ਉਹ ਇੱਕ ਜਿਹੜਾ ਪੈਟਰਨ ਉਹਨਾਂ ਕੋਲ ਦਿੱਤਾ ਜਾਂਦਾ ਹੈ ਕਿ ਇਹਨਾਂ ਵਿੱਚੋਂ ਰਿਕਮੈਂਡ ਕਰਨਗੇ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦਾ ਨਿਰਪੱਖਤਾ ਦਾ, ਬੇਦਾਗ, ਇਮਾਨਦਾਰੀ ਭਰਿਆ ਜਿਨ੍ਹਾਂ ਦਾ ਕੈਰੀਅਰ ਹੈ, ਉਹ ਬੰਦਿਆਂ ਨੂੰ ਇਹ ਜ਼ਿੰਮੇਵਾਰੀ ਲਈ ਚੁਣਨਗੇ।
ਜੀ। ਹੂੰ
ਪਰ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਜਿਹੜੀ ਹੈ, ਉਹ ਇੱਕ ਛੋਟੀ ਜਿਹੀ ਤਬਦੀਲੀ ਕਰਦੀ ਹੈ।
ਜੀ।
ਉਸ ਤਬਦੀਲੀ ਵਿੱਚ ਜਿਹੜਾ ਚੀਫ ਜਸਟਿਸ ਆਫ ਇੰਡੀਆ ਹੈ, ਉਹਨੂੰ ਬਾਹਰ ਕੱਢ ਦਿੰਦੇ ਨੇ।
ਹੂੰ
ਹੁਣ ਉਹ ਕੀ ਕਰਦੇ ਨੇ ਕਿ ਬੰਦੇ ਤਿੰਨ ਹੀ ਨੇ, ਪ੍ਰਾਈਮ ਮਿਨਿਸਟਰ, ਨਾਲ ਗ੍ਰਹਿ ਮੰਤਰੀ ਤੇ ਨਾਲ ਲੀਡਰ ਆਫ ਆਪੋਜੀਸ਼ਨ।
ਜੀ। ਹੂੰ
ਹੁਣ ਜਿਸ ਧਿਰ ਦਾ ਪ੍ਰਾਈਮ ਮਿਨਿਸਟਰ ਹੈ, ਉਸੇ ਧਿਰ ਦਾ ਹੀ ਤੇ ਜਿਹੜਾ ਗ੍ਰਹਿ ਮੰਤਰੀ ਹੈ ਨਾ।
ਜੀ। ਹੂੰ ਬਿਲਕੁਲ।
ਸੋ ਇੱਕ ਧਿਰ ਦੇ ਦੋ ਤੇ ਇੱਕ ਦਾ ਇੱਕ, ਇਹ ਕਿਵੇਂ ਨਿਰਪੱਖ ਹੋ ਗਿਆ?
ਹੂੰ
ਸੋ ਇਹ ਸਰਕਾਰ ਦਾ ਨੋਮੀਨੇਟ ਕੀਤਾ ਵਿਅਕਤੀ ਹੈ, ਨੰਬਰ ਇੱਕ।
ਜੀ ਜੀ।
ਨੰਬਰ ਦੋ, ਜੇ ਸਰਕਾਰ ਦਾ ਨੋਮੀਨੇਟ ਕੀਤਾ ਵਿਅਕਤੀ ਵੀ ਹੈ ਤੇ ਤਾਂ ਵੀ ਕੋਈ ਗੱਲ ਨਹੀਂ, ਤਾਂ ਵੀ ਇਹਦੇ ਤੇ ਸਵਾਲ ਖੜੇ ਹੋ ਸਕਦੇ ਨੇ।
ਹੂੰ
ਪਰ ਫਿਰ ਇੱਕ ਕਾਨੂੰਨ ਆਉਂਦਾ ਹੈ, ਉਹ ਕਾਨੂੰਨ ਇਹ ਹੈ ਕਿ ਉਹਦੀ ਟੈਨਿਓਰ ਖਤਮ ਹੋ ਜਾਣ ਤੋਂ ਬਾਅਦ ਵੀ, ਚੋਣ ਕਮਿਸ਼ਨਰ ਦੀ ਟੈਨਿਓਰ ਖਤਮ ਹੋ ਜਾਣ ਤੋਂ ਬਾਅਦ ਵੀ ਉਹਦੇ ਤੇ ਕੋਈ ਅਪਰਾਧਿਕ ਮਾਮਲਾ ਜਾਂ ਉਹਦੇ ਤੇ ਧੋਖਾਧੜੀ ਦਾ ਮਾਮਲਾ ਦਰਜ ਨਹੀਂ ਹੋ ਸਕਦਾ।
ਹੂੰ ਜੀ। ਹੂੰ
ਇਹਦਾ ਮਤਲਬ ਅਸੀਂ ਇਹ ਮੰਨ ਲਿਆ ਕਿ ਚੋਣ ਕਮਿਸ਼ਨਰ ਜਿਹੜਾ ਆ, ਉਹ ਨਿਰਪੱਖ ਹੀ ਹੁੰਦਾ।
ਜੀ। ਹੂੰ
ਉਹ ਚੋਣ ਕਮਿਸ਼ਨਰ ਇੰਨਾ ਸੁਪਰੀਮ ਹੁੰਦਾ ਕਿ ਜੇ ਦੋ ਚਾਰ ਸਾਲਾਂ ਬਾਅਦ ਇਹ ਪਤਾ ਲੱਗੇ ਵੀ ਉਹਦੇ ਉਹਨੇ ਤੇ ਆਹ ਗੜਬੜ ਕੀਤੀ ਸੀ, ਤੇ ਫਿਰ ਵੀ ਉੱਤੇ ਮਾਮਲਾ ਦਰਜ ਨਹੀਂ ਹੋ ਸਕਦਾ।
ਜੀ। ਹੂੰ
ਸੋ ਇਸ ਕਰਕੇ ਇਹ ਕਾਨੂੰਨ ਬਣਨ ਦੇ ਨਾਲ ਜਿਹੜਾ ਚੋਣ ਕਮਿਸ਼ਨਰ ਅਸੀਂ ਨਿਰਧਾਰਤ ਕੀਤਾ, ਉਸ ਚੋਣ ਕਮਿਸ਼ਨਰ ਨੂੰ ਨਾਲ ਅਸੀਂ ਇਹ ਕਹਿਤਾ ਵੀ ਲੈ ਭਾਈ, ਹੁਣ ਤੇਰੀ ਤੇਰੀ ਵਾਵਲ ਨਹੀਂ ਕੋਈ ਦੇਖੂਗਾ ਤੇ ਜੋ ਮਰਜ਼ੀ ਕਰ।
ਜੀ। ਹੂੰ
ਸੋ ਉਸੇ ਜੋ ਮਰਜ਼ੀ ਦੇ ਵਿੱਚੋਂ ਜਿਹੜੀ ਐਸ ਆਈ ਆਰ ਦੋ ਹਜ਼ਾਰ ਤਿੰਨ ਵਿੱਚ ਲਗਭਗ ਇੱਕ ਸਾਲ ਦੇ ਟਾਈਮ ਪੀਰੀਅਡ ਵਿੱਚ ਹੋਈ ਸੀ, ਉਹ ਐਸ ਆਈ ਆਰ ਤਿੰਨ ਮਹੀਨਿਆਂ ਦੇ ਵਿੱਚ ਹੋਈ।
ਜੀ। ਹੂੰ ਜੀ ਜੀ।
ਔਰ ਉਸ ਐਸ ਆਈ ਆਰ ਨੂੰ ਲੈ ਕੇ ਕੋਰਟ ਵਿੱਚ, ਮਾਨਯੋਗ ਸੁਪਰੀਮ ਕੋਰਟ 'ਚ ਲੰਮਾ ਸਮਾਂ ਬਹਿਸਾਂ ਹੁੰਦੀਆਂ ਰਹੀਆਂ, ਤੇ ਜਿਹਦਾ ਅਜੇ ਤੱਕ ਰਿਕਾਰਡ ਕਲੀਅਰ ਨਹੀਂ ਕਿ ਕੁੱਲ ਗਿਣਤੀ ਕਿੰਨੇ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ, ਕਿੰਨੇ ਲੋਕ ਫਾਰਮ ਨੰਬਰ ਛੇ ਦੀ ਵਰਤੋਂ ਕਰਕੇ ਆਏ, ਕਿੰਨੇ ਲੋਕ ਐਸੇ ਆ ਜਿਹੜੇ ਬਿਹਾਰ 'ਚ ਵੋਟ ਕਾਸਟ ਕਰਨਗੇ ਪਰ ਉਹ ਬਿਹਾਰ 'ਚ ਰਹਿੰਦੇ ਨਹੀਂ, ਕਿੰਨੇ ਲੋਕ ਐਸੇ ਆ ਜਿਨ੍ਹਾਂ ਦੀਆਂ ਬਿਹਾਰ, ਦਿੱਲੀ, ਹਰਿਆਣਾ ਜਾਂ ਮਹਾਰਾਸ਼ਟਰ 'ਚ ਵੀ ਵੋਟਾਂ ਨੇ।
ਹੂੰ ਜੀ। ਹੂੰ ਹੂੰ ਜੀ।
ਸੋ ਕੀ ਉਹਨਾਂ ਨੂੰ ਚੋਣ ਕਮਿਸ਼ਨਰ ਤੋਂ ਬਿਨਾਂ ਕੋਈ ਹੋਰ ਧਿਰ ਐਸੀ ਹੈਗੀ ਆ ਜਾਂ ਕੋਈ ਹੋਰ ਫਾਰਮੂਲਾ ਐਸਾ ਹੈਗਾ ਕਿ ਅਸੀਂ ਉਹਨੂੰ ਅਸੈਸ ਕਰ ਸਕੀਏ ਵੀ ਆਹ ਬੰਦੇ ਇੰਨੇ ਸੀ ਵੀ ਜਿਹੜੇ ਜਿਨ੍ਹਾਂ ਦੀਆਂ ਵੋਟਾਂ ਹੋਰ ਥਾਂ ਵੀ ਸੀ?
ਹੂੰ ਜੀ।
ਸੋ ਚੋਣ ਕਮਿਸ਼ਨਰ ਜਦੋਂ ਇਹ ਆਖਦੇ ਨੇ ਵੀ ਜੇ ਮੰਨ ਲਓ ਇੱਕ ਬੰਦੇ ਦੀ ਦੋ ਥਾਵਾਂ ਤੇ ਵੋਟ ਵੀ ਹੋਏ, ਪੋਲ ਤੇ ਕੋਈ ਇੱਕ ਥਾਂ ਕਰੇਗਾ, ਉਹ ਗੱਲ ਬਿਲਕੁਲ ਸਰਾਸਰ ਗਲਤ ਸਿੱਧ ਹੋ ਗਈ, ਕਿਉਂਕਿ ਇੱਕ ਪੱਤਰਕਾਰ ਦੀ ਦਿੱਲੀ ਵਿੱਚ, ਹਰਿਆਣੇ 'ਚ ਤੇ ਬਿਹਾਰ ਵਿੱਚ ਵੋਟ ਪੋਲ ਹੋਣ ਦੀਆਂ ਤਸਵੀਰਾਂ ਆ ਗਈਆਂ ਕਿ ਉਹਨੇ ਤਿੰਨ ਥਾਵਾਂ ਤੇ ਵੋਟ ਪੋਲ ਕੀਤੀ ਹੈ।
ਹੂੰ ਬਿਲਕੁਲ। ਹੂੰ ਜੀ। ਹੂੰ
ਸੋ ਕਹਿਣ ਦਾ ਮਤਲਬ ਇਹ ਹੈ ਕਿ ਜੇ ਇਦਾਂ ਦਾ ਦੇ ਸੈਂਪਲ ਮਿਲਦੇ ਹੋਣ, ਤਾਂ ਕੀ ਇਹ ਹਜ਼ਾਰਾਂ 'ਚ ਨੇ, ਸੈਂਕੜਿਆਂ 'ਚ ਨੇ ਜਾਂ ਲੱਖਾਂ 'ਚ ਨੇ?
ਜੀ
ਉਹ ਫਿਰ ਚੋਣ ਦੇ ਪੱਖਪਾਤੀ ਜਾਂ ਨਿਰਪੱਖ ਹੋਣ ਦਾ ਨਿਰਣਾ ਕਰਦੇ ਨੇ। ਸੋ ਮੈਂ ਤਾਂ ਇਹ ਸਮਝਦਾ ਵੀ ਚੋਣਾਂ ਨਿਰਪੱਖ ਹੋਣੀਆਂ ਚਾਹੀਦੀਆਂ, ਤਾਂ ਹੀ ਲੋਕਾਂ ਦਾ ਡੈਮੋਕ੍ਰੇਸੀ 'ਚ ਵਿਸ਼ਵਾਸ ਬਣੇਗਾ, ਨਹੀਂ ਤਾਂ ਲੋਕ ਡੈਮੋਕ੍ਰੇਸੀ ਤੋਂ ਪਿੱਠ ਕਰ ਲੈਣਗੇ, ਡੈਮੋਕ੍ਰੇਸੀ ਵੱਲ ਨਹੀਂ ਜਾਣਗੇ।
ਜੀ।
ਜਿਸ ਦੇਸ਼ 'ਚੋਂ ਡੈਮੋਕ੍ਰੇਸੀ ਖਤਮ ਹੋ ਗਈ, ਉਹ ਦੇਸ਼ ਨੇ ਹੌਲੀ ਹੌਲੀ ਖਤਮ ਹੋ ਜਾਣਾ।
ਖਤਮ ਹੋ ਜਾਣਾ। ਜੀ ਬਿਲਕੁਲ ਸਰ। ਇਸੇ ਤਰ੍ਹਾਂ ਸਰ, ਬਿਹਾਰ ਚੋਣ ਨਤੀਜਿਆਂ ਤੋਂ ਬਾਅਦ ਇੱਕ ਅਫਵਾਹ ਜਿਹੜੀ ਹੈ ਇਹ ਵੀ ਫੈਲੀ ਸੀ ਕਿ ਕਾਂਗਰਸ ਜਿਹੜੀ ਹੈ ਉਹ ਦੋ ਫਾੜ ਹੋ ਸਕਦੀ ਹੈ। ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਦੋ ਫਾੜ ਹੋ ਜਾਵੇਗੀ?
ਦੇਖੋ, ਕਾਂਗਰਸ ਦਾ ਇੱਕ ਪੁਰਾਣਾ ਇਤਿਹਾਸ ਹੈ।
ਜੀ।
ਜਦੋਂ ਏਓ ਹਿਊਮ ਨੇ ਕਾਂਗਰਸ ਪਾਰਟੀ ਦੀ ਸਥਾਪਨਾ ਕੀਤੀ ਤਾਂ ਉਹਦਾ ਮਤਲਬ ਭਾਰਤ ਦੇ ਵਿੱਚ ਡੈਮੋਕ੍ਰੇਸੀ ਲਈ ਤਾਂਘ ਦੇ ਲੋਕਾਂ ਨੂੰ ਇੱਕ ਆਸ ਦੀ ਚਣਕ ਦਿਖਾਉਣਾ ਸੀ।
ਜੀ।
ਉਹਨੇ ਭਾਰਤੀ ਲੋਕਾਂ ਨੂੰ ਜਮਹੂਰੀਅਤ ਦਾ ਪਾਠ ਪੜ੍ਹਾਉਣ ਦਾ ਤੇ ਆਪਣੀ ਗੱਲ ਹਕੂਮਤ ਤੱਕ ਪਹੁੰਚਾਉਣ ਦਾ ਇੱਕ ਜ਼ਰੀਆ ਦਿੱਤਾ।
ਜੀ।
ਕੁਝ ਲੋਕ ਬਿਲਕੁਲ ਉਲਟ ਫਾਰਮੂਲੇਸ਼ਨ ਵੀ ਦਿੰਦੇ ਨੇ। ਉਹ ਕਹਿੰਦੇ ਨੇ ਕਿ ਲੋਕਾਂ ਦਾ ਜਿਹੜਾ ਪ੍ਰੈਸ਼ਰ ਸੀ, ਜਿਹੜਾ ਵਿਦਰੋਹ ਸੀਗਾ, ਉਹਨੂੰ ਉਹਨੇ ਚੈਨਲਾਈਜ਼ ਕੀਤਾ। ਜਿਵੇਂ ਪ੍ਰੈਸ਼ਰ ਕੁੱਕਰ ਚੋਂ ਜਦੋਂ ਸੀਟੀ ਵੱਜਦੀ ਹੈ ਤਾਂ ਗੈਸ ਨਿਕਲਦੀ ਹੈ, ਜੇ ਉਹ ਗੈਸ ਨਾ ਨਿਕਲੇ ਤਾਂ ਉਹਨੇ ਫਟ ਜਾਣਾ ਸੀ। ਸੋ ਕੁਝ ਲੋਕ ਜਿਹੜੇ ਕਾਂਗਰਸ ਦੀ ਸਥਾਪਨਾ ਪ੍ਰਤੀ ਇਹ ਥੀਸਿਸ ਵੀ ਪੇਸ਼ ਕਰਦੇ ਨੇ, ਪਰ ਮੈਂ ਦੋਨਾਂ ਥੀਸਿਸਾਂ ਵਿੱਚੋਂ ਪਹਿਲੇ ਥੀਸਿਸ ਦੇ, ਜਿਹਦੀ ਹਿਊਮ ਨੇ ਆਪ ਗੱਲ ਕਹੀ ਹੈ, ਉਹਦੇ ਨਾਲ ਵੀ ਜੇ ਖੜ ਜਾਵਾਂ ਤਾਂ ਤਾਂ ਵੀ ਇੱਕ ਗੱਲ ਬੜੀ ਤੁਹਾਡੇ ਸਵਾਲ ਦੇ ਜਵਾਬ ਲਈ ਵਾਜਬ ਹੈ ਕਿ ਕਾਂਗਰਸ ਵਿੱਚ ਉਦੋਂ ਵੀ ਦੋ ਧੜੇ ਸੀ। ਇੱਕ ਲੈਫਟ ਵਿੰਗ ਸੀ ਜਿਹੜਾ ਗਰਮ ਧੜਾ ਅਖਵਾਉਂਦਾ ਸੀ, ਇੱਕ ਥੋੜਾ ਨਰਮ ਧੜਾ ਅਖਵਾਉਂਦਾ ਸੀ।
ਜੀ।
ਕਾਂਗਰਸ ਵਿੱਚ ਧੜੇਬੰਦੀ ਪੰਡਿਤ ਜਵਾਹਰ ਲਾਲ ਨਹਿਰੂ ਤੱਕ ਰਹੀ। ਪੰਡਿਤ ਜਵਾਹਰ ਲਾਲ ਨਹਿਰੂ ਤੋਂ ਬਾਅਦ ਇਹ ਧੜੇਬੰਦੀ ਹੋਰ ਤਿੱਖੀ ਹੋਈ ਆ, ਘਟੀ ਨਹੀਂ। ਇੰਦਰਾ ਗਾਂਧੀ, ਮੋਰਾਰਜੀ ਦੇਸਾਈ ਦੇ ਨਾਲ ਵੀ ਧੜੇਬੰਦੀ ਰਹੀ ਹੈ। ਸੋ ਇਹ ਧੜੇਬੰਦੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਵੀ ਜਾਰੀ ਰਹੀ, ਰਾਜੀਵ ਗਾਂਧੀ ਵੇਲੇ ਵੀ ਜਾਰੀ ਰਹੀ, ਨਰਸਿਮਹਾ ਰਾਓ ਵੇਲੇ ਵੀ ਜਾਰੀ ਰਹੀ, ਇਹ ਧੜੇਬੰਦੀ ਅੱਜ ਵੀ ਹੈ।
ਜੀ।
ਇੱਕ ਗੱਲ ਤਾਂ ਕਲੀਅਰ ਹੈ ਕਿ ਕਾਂਗਰਸ ਇੱਕ ਵੱਡਾ ਰਾਜਸੀ ਸਮੂਹ ਹੈ ਤੇ ਇਹਦੇ ਵਿੱਚ ਧੜੇਬੰਦੀ ਰਹਿੰਦੀ ਹੈ।
ਜੀ।
ਉਹ ਧੜੇਬੰਦੀ ਕਈ ਵਾਰੀ ਬਹੁਤ ਖਤਰਨਾਕ ਤਰੀਕੇ ਦੀ ਹੋ ਜਾਂਦੀ ਹੈ। ਕਈ ਵਾਰੀ ਉਸ ਧੜੇਬੰਦੀ ਨੂੰ ਜਿਹੜੀ ਹਕੂਮਤ ਹੈ ਉਹ ਉਸ ਤਰੀਕੇ ਦੇ ਨਾਲ ਹਵਾ ਦੇਣਾ ਸ਼ੁਰੂ ਕਰ ਦਿੰਦੀ ਹੈ ਜਿਸ ਤਰੀਕੇ ਦੇ ਨਾਲ ਅਸੀਂ ਮਹਾਰਾਸ਼ਟਰ ਵਿੱਚ ਦੇਖਦੇ ਹਾਂ ਕਿ ਸ਼ਿਵ ਸੈਨਾ, ਜਿਹੜੀ ਸ਼ਿਵ ਸੈਨਾ ਇੱਕ ਵੱਡਾ ਰਾਜਸੀ ਗਠਬੰਧਨ ਸੀ ਮਹਾਰਾਸ਼ਟਰ ਦੇ ਵਿੱਚ, ਜਿਹੜਾ ਟੁਕੜੇ ਟੁਕੜੇ ਹੋ ਗਿਆ ਤੇ ਉਹਦੇ ਕਈ ਟੁਕੜੇ ਜਿਹੜੇ ਨੇ ਉਹ ਅੱਜ ਲੋਕਾਂ ਦੇ ਪੈਰਾਂ 'ਚ ਚੁੱਭਦੇ ਫਿਰਦੇ ਨੇ।
ਜੀ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਉਹ ਟੁਕੜੇ ਟੁਕੜੇ ਹੋਇਆ ਜਾਂ ਟੁਕੜੇ ਟੁਕੜੇ ਕੀਤਾ ਗਿਆ, ਇਹਨੂੰ ਸਮਝਣ ਦੀ ਲੋੜ ਹੈ।
ਜੀ।
ਇਦਾਂ ਹੀ ਕਾਂਗਰਸ ਦੇ ਨਾਲੋਂ ਟੁੱਟ ਕੇ ਅਜੀਤ ਪਵਾਰ ਹੋਰਾਂ ਨੇ ਐਨਸੀਪੀ ਬਣਾਈ, ਜਿਹਨੂੰ ਅਸੀਂ ਰਾਸ਼ਟਰਵਾਦੀ ਕਾਂਗਰਸ ਪਾਰਟੀ ਕਹਿੰਦੇ ਆ। ਰਾਸ਼ਟਰਵਾਦੀ ਕਾਂਗਰਸ ਪਾਰਟੀ ਬਣੀ ਕਿ ਬਣਾਈ, ਮਤਭੇਦਾਂ ਦੇ ਬਾਵਜੂਦ ਉਹ ਪਾਰਟੀ 'ਚ ਰਹਿ ਸਕਦੇ ਸੀ, ਪਰ ਉਹ ਪਾਰਟੀ 'ਚੋਂ ਬਾਹਰ ਨਿਕਲੇ ਕਿ ਕੱਢੇ ਗਏ, ਜਾਂ ਐਸਾ ਐਨਵਾਇਰਮੈਂਟ ਬਣਿਆ ਕਿ ਉਹ ਬਾਹਰ ਗਏ।
ਹੂੰ
ਉਸ ਤੋਂ ਬਾਅਦ ਐਨਸੀਪੀ ਵੀ ਦੋ ਧੜਿਆਂ 'ਚ ਵੰਡੀ ਗਈ, ਅਜੀਤ ਪਵਾਰ ਵੱਖਰੇ ਚਲ ਗਿਆ ਤੇ ਭਤੀਜਾ ਜਿਹੜਾ ਆ ਉਹ ਵੱਖਰੇ ਚਲਾ ਗਿਆ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਅੱਜ ਜਿਸ ਦੌਰ ਵਿੱਚ ਅਸੀਂ ਇਹ ਗੱਲਬਾਤ ਕਰ ਰਹੇ ਹਾਂ, ਇਸ ਦੌਰ ਵਿੱਚ ਲਗਭਗ ਡੇਢ ਦਰਜਨ ਐਸੇ ਸੰਸਦ ਮੈਂਬਰ ਸਾਡੇ ਕੋਲ ਕਾਂਗਰਸ ਦੇ ਹੈਗੇ ਆ ਜਿਹੜੇ ਕਾਂਗਰਸ ਵਿੱਚ ਰਹਿੰਦੇ ਹੋਏ ਕਾਂਗਰਸ ਦੀਆਂ ਨੀਤੀਆਂ ਤੋਂ ਖੁਸ਼ ਨਹੀਂ ਗੇ।
ਹੂੰ ਹੂੰ ਨਹੀਂ ਨਹੀਂ ਜੀ।
ਉਹ ਖੁਸ਼ ਕਿਉਂ ਨਹੀਂ ਗੇ, ਇਹ ਇੱਕ ਵੱਖਰਾ ਸਵਾਲ ਹੈ।
ਹੂੰ ਬਿਲਕੁਲ ਜੀ
ਉਹਨਾਂ ਨੇ ਐਸਾ ਲੈਟਰ ਅਗਸਤ ਵੀਹ ਸੌ ਵੀਹ ਚ ਸ਼੍ਰੀਮਤੀ ਸੋਨੀਆ ਗਾਂਧੀ ਦੇ ਨਾਂ ਲਿਖਿਆ ਸੀ, ਜਿਹਦੇ ਵਿੱਚ ਲਗਭਗ ਮੇਰੇ ਖਿਆਲ ਬੱਤੀ ਕੁ ਮੈਂਬਰਾਂ ਦੇ ਸਿਗਨੇਚਰ ਸੀਗੇ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੀ ਚੜ੍ਹਤ ਵਾਸਤੇ ਕੁਝ ਆਪਣੀ ਦਲੀਲਾਂ ਦਿੱਤੀਆਂ ਸੀਗੀਆਂ ਤੇ ਇਹ ਇਹ ਫਾਰਮੂਲੇਸ਼ਨ ਪੇਸ਼ ਕੀਤੀ ਸੀ, ਜਿਹੜੀ ਮੈਂ ਸਮਝਦਾ ਬਿਲਕੁਲ ਜ਼ਰੂਰੀ ਆ ਕਿਸੇ ਪਾਰਟੀ ਦੇ ਜਿੰਦਾ ਰਹਿਣ ਲਈ, ਕਿ ਅਗਰ ਪਾਰਟੀ ਨੂੰ ਸਹੀ ਸਲਾਮਤ ਤੇ ਜਿੰਦਾ ਰੱਖਣਾ ਹੈ ਤਾਂ ਇਹਦੇ ਅੰਦਰ ਜਿਹੜੀ ਜਮਹੂਰੀਅਤ ਹੈ ਉਹ ਛੋਟੀ ਮੁੱਢਲੀ ਇਕਾਈ ਤੋਂ ਲੈ ਕੇ ਉੱਤੇ ਤੱਕ ਲੈ ਕੇ ਜਾਓ, ਵੀ ਭਾਵ ਸਾਡਾ ਬਲਾਕ ਦਾ ਪ੍ਰਧਾਨ ਵੀ ਵੋਟਾਂ ਰਾਹੀਂ ਚੁਣਿਆ ਜਾਵੇ ਤੇ ਵੋਟਾਂ ਰਾਹੀਂ ਚੁਣੇ ਹੋਏ ਬਲਾਕ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਦੀ ਚੋਣ ਕਰਨ, ਜ਼ਿਲ੍ਹਾ ਪ੍ਰਧਾਨ ਰਲ ਕੇ ਚੋਣ ਕਰਨ ਪੰਜਾਬ ਪ੍ਰਧਾਨ ਦੀ, ਤੇ ਸਟੇਟਾਂ ਦੇ ਵੱਖ-ਵੱਖ ਪ੍ਰਧਾਨ ਜਿਹੜੇ ਨੇ ਉਹ ਸਹੀ ਤੇ ਇਮਾਨਦਾਰੀ ਨਾਲ ਆਪਣੇ ਕਾਂਗਰਸ ਦੇ ਲੀਡਰ ਦੀ ਚੋਣ ਕਰਨ।
ਜੀ। ਜੀ। ਹੂੰ ਜੀ। ਹੂੰ ਜੀ।
ਸੋ ਪਾਰਟੀ ਨੂੰ ਥੱਲਿਓਂ ਤਾਂਹ ਤੱਕ ਮਜ਼ਬੂਤ ਕਰਨ ਦੀ ਉਹਨਾਂ ਨੇ ਗੱਲ ਕੀਤੀ।
ਹੂੰ ਹੂੰ
ਉਹਨਾਂ 'ਚ ਕੋਈ ਐਸੇ ਮੈਂਬਰ ਵੀ ਆ ਜਿਹੜੇ ਹੁਣ ਕਾਂਗਰਸ ਪਾਰਟੀ ਛੱਡ ਚੁੱਕੇ ਆ।
ਹੂੰ ਹੂੰ
ਇਹਨਾਂ ਪੰਜਾਂ ਸਾਲਾਂ 'ਚ ਜੇ ਇਹਨਾਂ ਨੇ ਛੱਡ ਦਿੱਤੀ ਤਾਂ ਜਿਨ੍ਹਾਂ ਨੇ ਛੱਡਣੀ ਆ ਜੀ, ਉਹਨਾਂ ਦਾ ਲੋਕਾਂ ਤੋਂ ਨਾਂ ਲੁਕੇ ਹੋਏ ਨਹੀਂ।
ਹੂੰ ਜੀ।
ਜਦੋਂ ਆਪਰੇਸ਼ਨ ਸੰਦੂਰ ਹੋਇਆ, ਆਪਰੇਸ਼ਨ ਸੰਦੂਰ ਇੱਕ ਐਸੀ ਕੜੀ ਸੀਗੀ ਜਿਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਾਂਗਰਸ ਪਾਰਟੀ ਆਪੋਜੀਸ਼ਨ 'ਚ ਰਹਿੰਦੀ ਹੋਈ ਨਾ ਤਾਂ ਆਪਰੇਸ਼ਨ ਸੰਦੂਰ ਦੇ ਹੱਕ 'ਚ ਬੋਲ ਸਕਦੀ ਸੀ, ਨਾ ਵਿਰੋਧ 'ਚ ਬੋਲ ਸਕਦੀ ਸੀ।
ਹੂੰ ਜੀ।
ਜਿਹਦੇ ਵਿੱਚ ਸ਼ਸ਼ੀ ਥਰੂਰ ਜਾਂ ਹੋਰ ਕੁਝ ਸਾਥੀਆਂ ਨੇ ਫੈਸਲਾ ਪਾਰਟੀ ਲਾਈਨ ਤੋਂ ਹਟਵਾਂ ਜਿਹੜਾ ਆਪਰੇਸ਼ਨ ਸੰਦੂਰ ਦੇ ਹੱਕ 'ਚ ਲਿਆ ਤੇ ਸੰਸਾਰ ਪੱਧਰ ਤੇ ਜਿਹੜਾ ਹਿੰਦੁਸਤਾਨ ਦਾ ਡੈਪੂਟੇਸ਼ਨ ਗਿਆ, ਉਹਨਾਂ ਦੀ ਅਗਵਾਈ ਕਾਂਗਰਸੀਆਂ ਨੇ ਕੀਤੀ ਜਾਂ ਉਹਨਾਂ ਤੋਂ ਕਰਵਾਈ ਗਈ।
ਹੂੰ ਜੀ। ਹੂੰ ਜੀ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਜਦੋਂ ਐਸਾ ਟਵੀਟ ਆਉਂਦਾ ਹੈ ਕਿ ਕਾਂਗਰਸ ਪਾਰਟੀ ਦਿਫਾੜ ਹੋ ਜਾਣੀ ਹੈ, ਤਾਂ ਇਹ ਕੋਈ ਵੱਡੀ ਗੱਲ ਨਹੀਂ ਹੋ ਸਕਦੀ ਹੈ, ਕਿਉਂਕਿ ਕੁਝ ਬਾਹਰੀ ਸ਼ਕਤੀਆਂ ਜਿਹੜੀਆਂ ਨੇ ਉਹ ਇਸ ਗੱਲ ਤੇ ਲੱਗੀਆਂ ਹੋਈਆਂ ਨੇ ਕਿਉਂ ਹਰ ਤਰ੍ਹਾਂ ਦੇ ਤਰੀਕੇ ਢੰਗ ਵਰਤ ਕੇ ਕਾਂਗਰਸ ਪਾਰਟੀ ਨੂੰ ਦੇਸ਼ ਵਿੱਚ ਆਪੋਜੀਸ਼ਨ ਨੂੰ ਖਤਮ ਕੀਤਾ ਜਾ ਰਿਹਾ ਹੈ।
ਹੂੰ ਹੂੰ ਜੀ।
ਹੁਣ ਦੇਖੋ, ਜੇ ਖਤਮ ਹੁੰਦੀ ਹੈ ਤਾਂ ਕੀ ਕੁਝ ਹੋਏਗਾ?
ਹੂੰ
ਇਹਦਾ ਮਤਲਬ ਇਹ ਹੈ ਕਿ ਇੱਥੇ ਘੱਟ ਗਿਣਤੀ ਜਿਹੜੇ ਨੇ ਉਹ ਲਾਮਬੰਦ ਨਹੀਂ ਹੋ ਸਕਣਗੇ ਰਾਤੋਂ ਰਾਤ।
ਹੂੰ
ਇੱਥੇ ਜਿਹੜੇ ਹਾਸ਼ੀਏ ਤੋਂ ਥੱਲੇ ਜ਼ਿੰਦਗੀ ਜੀਂਦੇ ਨੇ, ਭਾਵੇਂ ਉਹ ਇਕਨੋਮਿਕਲੀ ਹੋਣ, ਭਾਵੇਂ ਜਾਤੀ ਤੌਰ ਤੇ ਹੋਣ, ਉਹ ਲਾਮਬੰਦ ਨਹੀਂ ਹੋ ਸਕਣਗੇ।
ਜੀ।
ਤੇ ਜਿਹੜੇ ਲੋਕ ਇਹ ਚਾਹੁੰਦੇ ਨੇ ਕਿ ਇਸ ਦੇਸ਼ ਨੂੰ ਇੱਕ ਖਾਸ ਵਿਚਾਰਧਾਰਾ ਦਾ ਦੇਸ਼ ਬਣਾਇਆ ਜਾਵੇ, ਇਹਨੂੰ ਆਪਣੇ ਪੁਰਾਤਨ ਗੌਰਵਮਈ ਵਿਰਸੇ ਦੇ ਨਾਂ ਹੇਠ ਮਨੂ ਸਮ੍ਰਿਤੀ ਵੱਲ ਲੈ ਕੇ ਜਾਇਆ ਜਾਵੇ, ਉਹ ਉਧਰ ਨੂੰ ਲੈ ਕੇ ਜਾਣਗੇ।
ਜੀ।
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਪਾਰਟੀ ਟੁੱਟ ਨਹੀਂ ਰਹੀ, ਤੋੜੀ ਜਾ ਰਹੀ ਹੈ।
ਹੂੰ
ਇਹਦਾ ਇੱਕ ਉਦਾਹਰਨ ਜਿਹੜਾ ਪਿਛਲੇ ਦਿਨਾਂ 'ਚ ਇੰਡੀਅਨ ਐਕਸਪ੍ਰੈਸ ਅਖਬਾਰ ਵਿੱਚ ਪੀ ਚਿਦੰਬਰਮ ਹੋਣਾਂ ਦਾ ਇੱਕ ਲੇਖ ਛਪਿਆ, ਸੋਲਾਂ ਤਰੀਕ ਨੂੰ ਲੇਖ ਛਪਿਆ।
ਜੀ।
ਉਹ ਤੁਸੀਂ ਲੇਖ ਨੂੰ ਦੋ ਵਾਰੀ ਪੜ੍ਹ ਲਓ, ਤੁਹਾਨੂੰ ਬੜਾ ਕਲੀਅਰ ਪਤਾ ਲੱਗ ਜਾਏਗਾ ਕਿ ਪੀ ਚਿਦੰਬਰਮ ਇਸ ਗੱਲ ਦੀ ਮਤਲਬ ਵਧਾਈ ਦੇ ਰਿਹਾ ਕਿ ਉਹ ਜਿੱਤ ਗਏ ਨੇ, ਆਪਾਂ ਹਾਰ ਗਏ ਆ। ਇੱਕ ਗੱਲ।
ਹੂੰ ਜੀ।
ਫਿਰ ਉਹ ਕਹਿ ਰਿਹਾ ਕਿ ਜਿੱਤ ਦਾ ਕਾਰਨ ਉਹ ਆ ਕਿ ਸਾਡੇ ਜਿਹੜੇ ਪ੍ਰੋਗਰਾਮ ਸੀਗਾ ਉਹ ਕੋਈ ਵੱਡਾ ਲਾਰਜ ਪ੍ਰੋਗਰਾਮ ਨਹੀਂ ਸੀ।
ਹੂੰ ਜੀ ਜੀ
ਈਵਨ then Rahul Gandhi ਵੱਲੋਂ ਵੋਟ ਚੋਰੀ ਤੇ ਬੇਰੁਜ਼ਗਾਰੀ ਦੇ ਮੁੱਦਿਆਂ ਨੂੰ ਵੀ ਉਹਨਾਂ ਨੇ ਛੋਟਿਆਂ ਕਰਕੇ ਰੱਖ ਦਿੱਤਾ।
ਹੂੰ
ਸੋ ਪਾਰਟੀ ਪ੍ਰਮੁੱਖ ਜਾਂ ਪਾਰਟੀ ਦੀ ਲੀਡਿੰਗ ਰੋਲ ਨਿਭਾਉਂਦੀ ਜਿਹੜੀ ਲੀਡਰਸ਼ਿਪ ਹੈ, ਜਦੋਂ ਉਹਦੇ ਨਾਲੋਂ ਵੱਖਰਾ ਕੰਟੈਂਟ ਤੁਸੀਂ ਇਸ ਵੱਡੀ ਅਖਬਾਰ 'ਚ ਲਿਖ ਕੇ ਪਾਉਂਦੇ ਹੋ, ਤਾਂ ਸੰਕੇਤ ਇਦਾਂ ਦੇ ਜਾਂਦੇ ਨੇ ਕਿ ਪਾਰਟੀ ਟੁੱਟ ਰਹੀ ਹੈ ਜਾਂ ਪਾਰਟੀ ਟੁੱਟ ਸਕਦੀ ਹੈ ਜਾਂ ਪਾਰਟੀ ਤੋੜੀ ਜਾ ਸਕਦੀ।
ਜੀ। ਹੂੰ ਜੀ ਬਿਲਕੁਲ। ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੇ ਮਹੱਤਵਪੂਰਨ ਮੁੱਦਿਆਂ ਤੇ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਤੁਹਾਡਾ।
ਧੰਨਵਾਦ,
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।